Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ ਜਿਹੜਾ ਫੈਡਰਲ ਜੱਜ ਤੇ ਰਾਸ਼ਟਰਪਤੀ ਟਰੰਪ ਦੇ ਵਿਚਕਾਰ ਲਗਾਤਾਰ ਕਸ਼ਮਕਸ਼ ਚੱਲ ਰਹੀ ਹੈ, ਇੱਕ ਤਣਾਅ ਬਣਿਆ, ਹਜੇ ਤੱਕ ਉਸੇ ਤਰ੍ਹਾਂ ਆ। ਦੂਜਾ, ਕੈਲੀਫੋਰਨੀਆ ਦੇ ਸਕੂਲਾਂ ਦੇ ਵਿੱਚ ਅਲਟਰਾ ਪ੍ਰੋਸੈਸਡ ਫੂਡ ਬੈਨ ਹੋ ਰਿਹਾ, ਨਵਾਂ ਕਾਨੂੰਨ ਬਣ ਰਿਹਾ। ਤੀਜੀ ਗੱਲਬਾਤ, ਜਿਹੜੀ ਐਲਨ ਮਸਕ ਦੀ ਡਿਫੈਂਸ ਸੈਕਟਰੀ ਦੇ ਨਾਲ ਮੀਟਿੰਗ ਆ, ਉਹਦੇ ਸੰਬੰਧੀ ਚਰਚਾ ਹੋ ਰਹੀ ਆ ਵੀ ਇਹਦੇ ਵਿੱਚ ਕੀ ਹੋਣਾ। ਇੱਕ ਗੱਲਬਾਤ ਕਰਨੀ, ਲੰਡਨ ਦੇ ਹੀਥਰੋ ਏਅਰਪੋਰਟ ਦੇ ਉੱਤੇ ਅੱਗ ਲੱਗੀ ਹੈ ਤੇ ਆਖਰ ਦੇ ਵਿੱਚ ਜਿਹੜੀ ਲੋਨਲੀਨੈਸ ਆ, ਇਕੱਲਤਾ ਆ, ਉਹਦੇ ਸੰਬੰਧੀ ਅਮਰੀਕਾ ਦੇ ਵਿੱਚ ਇੱਕ ਸਰਵੇ ਹੋਇਆ, ਉਹਦੀਆਂ ਕੁਝ ਫਾਈਂਡਿੰਗਸ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜਾ ਕੋਰਟ ਦਾ ਇੱਕ ਰੌਲਾ ਪਿਆ, ਮਾਨਯੋਗ ਫੈਡਰਲ ਜੱਜ ਦਾ ਜਿਹੜਾ ਐਲਨ ਮਸਕ ਦੇ ਨਾਲ ਇੱਕ ਇਹਨਾਂ ਦਾ ਆਪਸ ਦੇ ਵਿੱਚ ਟਕਰਾਅ ਹੋਇਆ, ਉਹ ਟਕਰਾਅ ਹਜੇ ਤੱਕ ਉਸੇ ਤਰ੍ਹਾਂ ਜਾਰੀ ਆ। ਜਿਹੜੇ ਇਹਨਾਂ ਨੇ ਬੰਦੇ ਡਿਪੋਰਟ ਕੀਤੇ ਆ ਵੈਨਜ਼ੂਏਲਾ ਦੇ ਕਥਿਤ ਰੂਪ ਦੇ ਵਿੱਚ ਗੈਂਗ ਮੈਂਬਰ, ਉਹਨੂੰ ਲੈ ਕੇ ਆਪਾਂ ਕੱਲ੍ਹ ਤੇ ਪਰਸੋਂ ਵੀ ਗੱਲਬਾਤ ਕੀਤੀ ਸੀ। ਅਲ ਸਲਵਾਡੋਰ ਦੇ ਵਿੱਚ ਲਗਾਤਾਰ ਇਹਨਾਂ ਦਾ ਆਪਸ ਦੇ ਵਿੱਚ ਰੌਲਾ ਪਿਆ। ਹੁਣ ਉਹ ਗੱਲ ਇੱਥੇ ਤੱਕ ਵੱਧ ਗਈ ਆ, ਕਿਉਂਕਿ ਰੌਲਾ ਬੜਾ ਸਪਸ਼ਟ ਸੀ। ਟਰੰਪ ਪ੍ਰਸ਼ਾਸਨ ਨੇ ਬੰਦੇ ਫੜੇ, ਬੰਦੇ ਇਹ ਕਿਹਾ ਵੀ ਇਹ ਫਲਾਣੇ ਫਲਾਣੇ ਗੈਂਗ ਦੇ ਨਾਲ ਸੰਬੰਧਿਤ ਆ, ਉਹਨਾਂ ਨੂੰ ਜਹਾਜ਼ੇ ਚਾੜ੍ਹਿਆ ਤੇ ਭੇਜ ਦਿੱਤਾ ਐਲ ਸਲਵਾਡੋਰ ਦੇ ਵਿੱਚ। ਉਹਨਾਂ ਦੇ ਉੱਤੇ ਇੱਕ ਐਕਟ ਲਾ ਦਿੱਤਾ ਜਿਹੜਾ ਬਹੁਤ ਪੁਰਾਣਾ ਸੀ, ਜਿਹਨੂੰ ਕਹਿੰਦੇ ਏਲੀਅਨ ਐਨੀਮੀ ਐਕਟ, ਤੇ ਇਹ ਕਹਿਤਾ ਇਹ ਬੰਦੇ ਅੱਤਵਾਦੀਆਂ ਦੇ ਨਾਲ ਸੰਬੰਧਿਤ ਆ, ਇਸ ਕਰਕੇ ਅੱਤਵਾਦੀ ਵਿਰੋਧੀ ਕਾਰਵਾਈਆਂ ਵਾਲਾ ਇਹਨਾਂ ਦੇ ਉੱਤੇ ਕਾਨੂੰਨ ਲਾਗੂ ਕਰਕੇ ਇਹਨਾਂ ਨੂੰ ਵਾਪਸ ਭੇਜਤਾ। ਫੈਡਰਲ ਜੱਜ ਨੇ ਕਿਹਾ ਵੀ ਇਹ ਗੱਲ ਤੁਸੀਂ ਠੀਕ ਨਹੀਂ ਕਰ ਰਹੇ, ਵੀ ਇਹਨਾਂ ਦੇ ਉੱਤੇ ਇਹ ਐਕਟ ਨਹੀਂ ਲਾਇਆ ਜਾ ਸਕਦਾ ਤੇ ਇਹਨੂੰ ਇਸ ਕਰਕੇ ਤੁਸੀਂ ਕਹਿ ਲਓ ਵੀ ਇਹਨੂੰ ਨਹੀਂ ਕਰ ਸਕਦੇ। ਉਹਨਾਂ ਨੇ ਆਰਡਰ ਭੇਜਤਾ ਵੀ ਇਹਨੂੰ ਤੁਸੀਂ ਨਹੀਂ ਕਰ ਸਕਦੇ। ਹੁਣ ਉਸ ਆਰਡਰ ਤੋਂ ਬਾਅਦ ਰੌਲਾ ਇਹ ਪੈ ਗਿਆ, ਟਰੰਪ ਪ੍ਰਸ਼ਾਸਨ ਨੇ ਇਹ ਕਹਿ ਦਿੱਤਾ ਕਿ ਦੇਖੋ, ਸਾਨੂੰ ਜਦੋਂ ਤੱਕ ਜੱਜ ਸਾਹਿਬ ਦਾ ਆਰਡਰ ਮਿਲਦਾ ਉਦੋਂ ਤੱਕ ਬੰਦੇ ਚੜ੍ਹ ਗਏ ਸੀ, ਜਹਾਜ਼ ਹਵਾ 'ਚ ਸੀ। ਹੁਣ ਰੌਲਾ, ਚਲੋ ਇੱਥੇ ਤੱਕ ਮੰਨ ਲਿਆ ਵੀ ਉਹਨਾਂ ਨੇ ਹੁਕਮ ਦੇ ਦਿੱਤਾ, ਨਹੀਂ ਮੰਨਿਆ ਜਾਂ ਉਹ ਚਲੇ ਗਿਆ। ਹੁਣ ਰੌਲਾ ਇਹ ਪੈ ਗਿਆ ਕਿ ਫੈਡਰਲ ਜੱਜ ਨੇ ਇਹ ਕਿਹਾ ਸਾਨੂੰ ਐਗਜ਼ੈਕਟ ਟਾਈਮਲਾਈਨ ਦਿਓ, ਸਾਨੂੰ ਡਾਕੂਮੈਂਟ ਸਬਮਿਟ ਕਰਾਓ ਸਾਡੇ ਕੋਲ, ਇਹ ਦੱਸੋ ਕਿ ਫਲਾਈਟ ਕਿੰਨੇ ਵਜੇ ਏਅਰਪੋਰਟ ਤੋਂ ਉੱਡੀ ਆ, ਸਾਡੇ ਜਿਹੜੇ ਹੁਕਮ ਆ ਤੁਹਾਨੂੰ ਕਿੰਨੇ ਵਜੇ ਮਿਲੇ ਆ, ਤੇ ਜੇ ਹੁਕਮ ਪਹਿਲਾਂ ਮਿਲਿਆ ਫਲਾਈਟ ਬਾਅਦ ਚ ਉੱਡੀ ਆ ਤਾਂ ਉਹਦੇ ਚ ਕੰਮ ਹੁਕਮ ਸਾਡਾ ਮੰਨਿਆ ਕਿਉਂ ਨਹੀਂ ਗਿਆ। ਪਹਿਲਾਂ ਤਾਂ ਗੱਲ ਸਿੱਧੀ ਸਿੱਧੀ ਸੀ, ਹੁਣ ਉਹਦੀ ਡਿਟੇਲ 'ਚ ਚਲੇ ਗਈ ਆ ਵੀ ਜਿਹੜੇ ਫੈਡਰਲ ਜੱਜ ਸੀ ਉਹਨਾਂ ਨੇ ਉੱਥੇ ਇਸ ਗੱਲ ਤੋਂ ਬਾਅਦ ਉਹ ਰੁਕੇ ਨਹੀਂ ਬਈ ਫਲਾਈਟ ਚਲੇ ਗਈ ਸੀ ਤੇ ਮੇਰੇ ਹੁਕਮ ਨੂੰ ਨਹੀਂ ਮੰਨਿਆ ਗਿਆ, ਉਹਨਾਂ ਨੇ ਉਹ ਤੋਂ ਅਗਲੀ ਕਾਰਵਾਈ ਕੀਤੀ ਆ ਵੀ ਹੁਣ ਇਹ ਦੱਸੋ ਵੀ ਕਿੰਨੇ ਵਜੇ ਫਲਾਈਟ ਉੱਡੀ, ਐਗਜ਼ੈਕਟ ਰਿਕਾਰਡ ਡਾਟਾ ਦਿਓ ਸਾਨੂੰ, ਅੰਕੜੇ ਦੱਸੋ ਕੀ ਕਹਿ ਰਹੇ ਆ ਤੁਹਾਡੇ।
ਹੁਣ ਇਹ ਇਸ਼ੂ ਤੇ ਉਸੇ ਤਰ੍ਹਾਂ ਦਾ ਨਾਲ ਨਾਲ ਚੱਲ ਰਿਹਾ ਆ। ਹੁਣ ਇਹਦੇ ਵਿੱਚ ਅੱਗੇ ਜਾ ਕੇ ਕੀ ਹੁੰਦਾ, ਕਦੋਂ ਇਹਨਾਂ ਨੂੰ ਉਹਨਾਂ ਨੇ ਟਾਈਮਲਾਈਨ ਦੇਤੀ, ਨਾਲ ਇਹ ਵੀ ਮੰਗਲਵਾਰ ਤੱਕ ਦਾ ਸਮਾਂ ਦਿੱਤਾ ਵੀ ਮੰਗਲਵਾਰ ਤੱਕ ਤੁਸੀਂ ਜਿਹੜਾ ਇਹ ਜੋ ਵੀ ਤੁਹਾਡੇ ਕੋਲ ਕਾਗਜ਼ ਪੱਤਰ ਹੈਗਾ ਆ, ਇਹ ਤੁਸੀਂ ਸਾਨੂੰ ਦਿਓ। ਜੱਜ ਨੇ ਇਹ ਜੇਮਸ ਬੋਸਬਰਗ ਨੇ ਇਹ ਕਿਹਾ ਵੀ ਸਾਨੂੰ ਇਹਦੇ ਐਗਜ਼ੈਕਟ ਮੰਗਲਵਾਰ ਤੱਕ ਸਾਡੇ ਕੋਲ ਸਬਮਿਟ ਕਰੋ। ਸੋ ਅੱਜ ਸ਼ੁੱਕਰਵਾਰ ਆ, ਮੰਗਲਵਾਰ ਤੱਕ ਇਹ ਪਤਾ ਲੱਗੂਗਾ। ਹੁਣ ਇਹਨਾਂ ਨੇ ਪਹਿਲਾਂ ਐਕਸਪਲੇਨੇਸ਼ਨ ਦਿੱਤੀ ਸੀ, ਇਹ ਕਿਹੜਾ ਮੂੰਹੋਂ ਤੋਂ ਹੀ ਗੱਲ ਹੁੰਦੀ ਹੈ ਵੀ ਉਹਨਾਂ ਨੇ ਕਹਿ ਦਿੱਤਾ। ਜਿਹੜੇ ਕਾਗਜ਼ ਪੱਤਰ ਇਹਨਾਂ ਨੇ ਟਰੰਪ ਪ੍ਰਸ਼ਾਸਨ ਨੇ ਭੇਜੇ ਆ, ਉਹਦੇ ਉੱਤੇ ਮਾਨਯੋਗ ਜੱਜ ਨੇ ਕਿਹਾ ਵੀ ਇਹ ਪੂਰੇ ਨਹੀਂ ਆ, ਜਾਂ ਇਦਾਂ ਕਹਿ ਲਓ ਕਿ ਇਹ ਸਾਡੀ ਪੂਰੀ ਤਸੱਲੀ ਨਹੀਂ ਕਰਾਉਂਦੇ, ਸਾਨੂੰ ਐਗਜ਼ੈਕਟ ਟਾਈਮਲਾਈਨ ਸਾਰਾ ਕੁਝ ਉੱਥੇ ਜੋ ਕੁਝ ਸਮਾਂ ਸਾਰਣੀ ਜਿਹੜੀ ਸੀਗੀ ਉਹ ਪੂਰੀ ਭੇਜੀ ਜਾਵੇ, ਵੀ ਅਸੀਂ ਜਿਹੜੀ ਤੁਸੀਂ ਟਾਈਮਲਾਈਨ ਦੇ ਰਹੇ ਹੋ ਅਸੀਂ ਇਹਦੇ 'ਚ ਯਕੀਨ ਨਹੀਂ ਕਰਦੇ, ਸਾਨੂੰ exact flight time and proof ਇਹ ਦੋਵੇਂ ਚਾਹੀਦੀਆਂ ਨਾਲ ਚੀਜ਼ਾਂ। ਸੋ ਸਰਕਾਰ ਅਸਲ ਦੇ ਵਿੱਚ ਵਿੱਚੋਂ ਪਤਾ ਲੱਗ ਰਿਹਾ ਕਿ ਕੋਈ ਨਾ ਕੋਈ ਇਨਫੋਰਮੇਸ਼ਨ ਹਾਈਡ ਕਰਨ ਦੀ ਕੋਸ਼ਿਸ਼ ਕਰ ਰਹੀ ਆ ਕੁਛ। ਔਰ ਹੁਣ ਉਹਦੇ 'ਚ ਇਹ ਹੋਊਗਾ ਕਿ ਕੁਛ ਥਾਵਾਂ ਦੇ ਉੱਤੇ ਸਰਕਾਰ ਜਾ ਕੇ ਇਹ ਕਹਿ ਸਕਦੀ ਹੈ ਕਿ ਸਟੇਟ ਸੀਕ੍ਰੇਟ ਆ, ਵੀ ਇਹ ਬਹੁਤ ਗੁਪਤ ਜਾਣਕਾਰੀ ਆ, ਇਹ ਅਸੀਂ ਸਾਂਝੀ ਨਹੀਂ ਕਰ ਸਕਦੇ, ਇਸ ਡਿਟੇਲ ਜਿਹੜੀਆਂ ਕੋਰਟ ਨੂੰ ਦਿੱਤੀਆਂ ਨਹੀਂ ਜਾ ਸਕਦੀਆਂ। ਪਰ ਜੱਜ ਨੇ ਅੱਗਿਓਂ ਇਹ ਵੀ ਕਿਹਾ ਵੀ ਇਹ ਤੁਹਾਡਾ ਜਿਹੜਾ ਦਲੀਲ ਆ, ਜਿਹੜਾ ਤੁਹਾਡਾ ਆਰਗੂਮੈਂਟ ਆ, ਜਿਹੜਾ ਤੁਹਾਡਾ ਲੌਜਿਕ ਆ, ਇਹ ਵੈਲਿਡ ਨਹੀਂ ਆ, ਇਹ ਕੋਈ ਮਤਲਬ ਐਨਫ ਨਹੀਂ ਆ ਸਾਨੂੰ ਤਸੱਲੀ ਕਰਾਉਣ ਦੇ ਲਈ। ਸੋ ਇਹ ਹੁਣ ਡੈਡਲਾਈਨ ਜਿਹੜੀ ਆ ਅਗਲਾ ਸਟੈਪ ਆ। ਇਸ ਡੈਡਲਾਈਨ ਦੇ ਉੱਤੇ ਕੀ ਹੁੰਦਾ, ਉਹ ਮੰਨਦੇ ਆ ਜਾਂ ਕੀ ਨਹੀਂ ਮੰਨਦੇ। ਅੱਛਾ, ਟਰੰਪ ਸਾਹਿਬ ਉਹਨਾਂ ਦੇ ਉੱਤੇ ਔਖੇ ਨੇ ਵੀ ਤੁਸੀਂ ਇਹ ਕਿਹਾ ਕਿਉਂ, ਉਹਨਾਂ ਨੇ ਕਿਹਾ ਇੰਪੀਚ ਕਰੋ ਇਹਨਾਂ ਨੂੰ, ਮਹਾਂਦੋਸ਼ ਲਾ ਕੇ ਬਾਹਰ ਕੱਢ ਦਿਓ। ਉਹਦੇ ਉੱਤੇ ਜਿਹੜੇ ਅੱਗੇ ਜੱਜ ਸੀਗੇ, ਚੀਫ ਜਸਟਿਸ ਆ, ਉਹਨਾਂ ਨੇ ਡਿਫੈਂਡ ਕੀਤਾ, ਕਹਿੰਦੇ ਇਸ ਗੱਲ ਤੇ ਇਹਨਾਂ ਤੇ ਮਹਾਂਦੋਸ਼ ਨਹੀਂ ਲਾਇਆ ਜਾ ਸਕਦਾ। ਸੋ ਉਹ ਸਾਰੀ ਗੱਲਬਾਤ ਪੁਰਾਣੀ ਆ, ਪਰ ਉਹਦੇ ਵਿੱਚ ਅੱਜ ਨਵਾਂ ਇਹ ਹੋਇਆ ਕਿ ਉਹਨਾਂ ਨੇ ਗੱਲ ਅੱਗੇ ਵਧਾ ਕੇ ਮੰਗਲਵਾਰ ਤੱਕ ਦੀ ਟਾਈਮਲਾਈਨ ਦੇ ਦਿੱਤੀ ਆ ਵੀ ਤੁਸੀਂ ਮੰਗਲਵਾਰ ਸਾਨੂੰ ਦੱਸੋ, ਅ ਰੀਜ਼ਨ ਵਿਦ ਪ੍ਰੂਫ ਸਬਮਿਟ ਕਰਾਓ। ਹੁਣ ਇਹਦੇ 'ਚ ਇੱਕ ਮਾਮਲਾ ਹੋਰ ਇਸੇ ਖਬਰ ਦੇ ਨਾਲ ਹੀ ਜੁੜਦਾ, ਉਹ ਇਹ ਆ ਕਿ ਜਿਹੜੇ ਮਾਈਗ੍ਰੈਂਟ ਨੂੰ ਡਿਪੋਰਟ ਕੀਤਾ ਉਹਨਾਂ ਦਾ ਕਸੂਰ ਕੀ ਸੀ? ਹੁਣ ਕਸੂਰ ਤੇ ਇਹੀ ਸੀ ਕਿਹਾ ਜਾ ਰਿਹਾ ਵੀ ਜਿਹੜੇ ਵੈਨਜ਼ੂਏਲਨ ਇਹ ਸੀਗੇ, ਉਹਨਾਂ ਦਾ ਇੱਕ ਟੈਰਰਿਸਟ ਗਰੁੱਪ ਆ, ਉਹਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਇਹ ਸੰਬੰਧਿਤ ਆ, ਵੀ ਐਲ ਸੈਲਵਾਡੋਰ ਦੇ ਵਿੱਚ ਇਹਨਾਂ ਨੂੰ ਇਸ ਕਰਕੇ ਭੇਜਿਆ ਗਿਆ। ਹੁਣ ਉਹਨਾਂ ਦੇ ਵਿੱਚੋਂ ਪਤਾ ਲੱਗ ਰਿਹਾ ਕਿ ਕਈਆਂ ਦਾ ਤੇ ਕੋਈ ਗੈਂਗਾਂ ਦੇ ਨਾਲ ਸੰਬੰਧ ਹੀ ਕੋਈ ਨਹੀਂ ਸੀ, ਨਾ ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਸੀ। ਜਿਹੜੇ ਵਕੀਲ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਆ, ਉਹ ਇਹ ਗੱਲ ਦੱਸ ਰਹੇ ਆ। ਅੱਛਾ, ਜਿਹੜੇ ਆਈਸ ਵਾਲੇ ਆ, ਉਹ ਵੀ ਇਹ ਕਹਿੰਦੇ ਵੀ ਸਾਡੇ ਕੋਲ ਉਹ ਮੰਨਦੇ, ਉਹਨਾਂ ਨੇ ਐਡਮਿਟ ਕੀਤਾ ਇਸ ਗੱਲ ਨੂੰ ਵੀ ਸਾਡੇ ਕੋਲ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜਿਹੜੇ ਡਿਪੋਰਟ ਕੀਤੇ ਗਏ ਆ, ਉਹਨਾਂ ਦਾ US ਦੇ ਵਿੱਚ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਹੁਣ ਇੱਕ ਤੇ ਕੰਮ ਕਹਿੰਦੇ ਤੇਜ਼ੀ ਨਾਲ ਕੀਤਾ, ਇੱਕ ਗੁਪਤ ਤੌਰ ਤੇ ਕੀਤਾ, ਫਾਸਟ ਐਂਡ ਸੀਕ੍ਰੇਟਲੀ।
ਜਿਹੜੇ ਇਹ ਮਾਈਗ੍ਰੈਂਟਸ ਸੀਗੇ, ਇਹਨਾਂ ਨੂੰ ਡਿਟੈਂਸ਼ਨ ਸੈਂਟਰਾਂ ਤੋਂ ਵੀਕਐਂਡ ਦੇ ਉੱਤੇ ਲਿਆ ਕੇ ਸਿੱਧਾ ਜਹਾਜ਼ਾਂ ਦੇ ਵਿੱਚ ਬਿਠਾ ਦਿੱਤਾ ਗਿਆ ਬਿਨਾਂ ਕਿਸੇ ਵਾਰਨਿੰਗ। ਕੁਛ ਦੇ ਤਾਂ ਕਹਿੰਦੇ ਟੈਟੂ ਕਾਰਨ ਬਣੇ ਆ। ਕੁਛ ਹੁਣ ਲੋਕ ਟੈਟੂ ਬਣਾਉਂਦੇ ਆ, ਜਿਹੜੇ ਕੁਛ ਮਾਈਗ੍ਰੈਂਟਸ ਸੀ ਉਹਨਾਂ ਨੂੰ ਇਹ ਦੋਸ਼ ਸੀਗੇ ਕਿ ਉਹ ਇਸ ਕਰਕੇ ਗੈਂਗਸ ਦੇ ਨਾਲ ਉਹਨਾਂ ਦਾ ਸੰਬੰਧ ਆ ਕਿਉਂਕਿ ਉਹਨਾਂ ਦੀ ਬਾਡੀ ਦੇ ਉੱਤੇ ਉਸ ਕਿਸਮ ਦੇ ਜਿਹੜੇ ਗੈਂਗ ਦੇ ਲੋਗੋ ਜਾਂ ਕੁਛ ਹੈਗਾ, ਉਹ ਜਿਹੜੇ ਟੈਟੂ ਨੇ, ਰੋਜ਼ ਟੈਟੂ ਜਾਂ ਕਰਾਊਨ ਫॉर ਗ੍ਰੈਂਡ ਮਦਰ, ਜਾਂ ਇੱਥੋਂ ਤੱਕ ਕਿਸੇ ਨੇ ਸੌਕਰ ਦਾ ਲੋਗੋ ਵੀ ਬਣਾਇਆ ਆ, ਉਹਨੂੰ ਉਹ ਗੈਂਗ ਦੇ ਸਾਈਨ ਨਾਲ ਭੁਲੇਖਾ ਖਾ ਗਏ। ਸੌਕਰ ਕਿਸੇ ਨੇ ਆਪਣੇ crown for a grandmother ਜਾਂ ਦੂਜੇ ਜਿਹੜੇ ਰੋਜ਼ ਟੈਟੂ, ਉਹਦਾ ਸਾਰਿਆਂ ਦਾ ਸੌਕਰ ਬਾਲ ਦੇ ਟੈਟੂ ਨੂੰ ਉਹਨਾਂ ਨੇ ਜੋੜਤਾ ਵੀ ਕਿਉਂ ਕਹਿੰਦੇ ਫਲਾਣਾ ਟੈਟੂ ਆ, ਇਹੀ ਉਸ ਗੈਂਗ ਮੈਂਬਰ ਦਾ, ਜਿਹੜੇ ਗੈਂਗ ਦਾ ਲੋਗੋ ਆ, ਇਹ ਉਹਦੇ ਨਾਲ ਮਿਲਦਾ, ਇਸ ਕਰਕੇ ਇਹਨੂੰ ਵਾਪਸ ਭੇਜ ਦਿਓ। ਹੁਣ ਜਿਹੜੀਆਂ ਇਹ ਜਦੋਂ ਇਹਨੂੰ ਵਾਪਸ ਭੇਜਿਆ ਗਿਆ, ਉੱਥੇ ਜਹਾਜ਼ਾਂ 'ਚ ਚੜ੍ਹਾਇਆ ਗਿਆ, ਜਿਹੜੀਆਂ ਕੰਡੀਸ਼ਨ ਸੀ ਉਹ ਬਹੁਤ ਮਾੜੀਆਂ ਸੀ। ਮਾਈਗ੍ਰੈਂਟਸ ਉਹਨਾਂ ਨੂੰ ਬਹੁਤ ਮਤਲਬ ਕਹਿ ਲਓ ਕਿ ਉਹਦੇ ਨਾਲ ਸੰਗਲੀਆਂ ਨਾਲ ਟਾਈਟਲੀ ਬੰਨ੍ਹ ਕੇ ਲੈ ਕੇ ਗਏ ਆ। ਸੋ ਜਿਹੜੀ ਉਹ ਡੀਹਾਈਡਰੇਸ਼ਨ, ਗਰਮੀ ਤੇ ਉਹ ਸਾਰਾ ਕੁਝ, ਨਾ ਉਹਨਾਂ ਨੂੰ ਕੋਈ ਮੈਡੀਕਲ ਹੈਲਪ ਮਿਲੀ ਆ। ਸੋ ਕੁਝ ਜਿਹੜੇ ਆ ਉਹ ਬਿਲਕੁਲ ਲਾਸਟ ਕੁਝ ਮਾਈਗ੍ਰੈਂਟ ਜਿਹੜੇ ਸੀਗੇ, ਉਹਨਾਂ ਨੂੰ ਕੱਢ ਦਿੱਤਾ ਗਿਆ ਡੈਪੋਰਟੇਸ਼ਨ ਪਲੇਨ ਦੇ ਵਿੱਚੋਂ, ਕਿਉਂਕਿ ਜੱਜ ਨੇ ਉਹ ਟੈਂਪਰੇਰੀ ਰੈਸਟ੍ਰੇਨਿੰਗ ਆਰਡਰ ਦੇ ਦਿੱਤੇ ਸੀ ਇਨ ਟਾਈਮ ਦੇ ਵਿੱਚ। ਜਿਹੜੇ ਪਰਿਵਾਰ ਹੁਣ ਸਫਰ ਕਰ ਰਹੇ ਆ, ਇੱਕ US citizen baby ਆ, ਉਹਦੇ ਘਰ ਦੇ ਚਲੇ ਗਏ ਆ ਤੇ ਉਹ ਹੁਣ ਦੇਖ ਰਿਹਾ ਵੀ ਹੁਣ ਕਿੱਥੇ ਤੱਕ ਇਹਦਾ ਜਾਇਆ ਜਾਵੇ ਜਾਂ ਕੀ ਕੀਤਾ ਜਾਵੇ। ਸੋ ਥੋੜ੍ਹਾ ਜਿਹਾ ਇੱਕ ਜਿਹੜੀ ਹੋਮਲੈਂਡ ਸਿਕਿਉਰਿਟੀ ਅਫੀਸ਼ੀਅਲਸ ਨੇ, ਉਹਨਾਂ ਨੇ ਵੀ ਇਹ ਕਿਹਾ ਕਿ ਜਿਹੜੀ ਕਿਸੇ ਤਰ੍ਹਾਂ ਦੀ ਵੀ ਡਿਟੇਨੀਜ਼ ਨੂੰ ਰੋਕ ਸਕਦੇ ਆ। ਸੋ ਇੱਕ ਮਾਮਲਾ ਜਿਹੜਾ ਇਹ ਬੜਾ ਗੰਭੀਰ ਆ ਤੇ ਇਹਦੇ ਵਿੱਚ ਉੱਥੇ ਪ੍ਰਿਜ਼ਨ ਕੰਡੀਸ਼ਨ ਉਹਦੇ ਉੱਤੇ ਆ, ਸਾਰਾ ਕੁਛ ਆ। ਜੱਜ ਤੇ ਟਰੰਪ ਪ੍ਰਸ਼ਾਸਨ, ਇਹਨਾਂ ਦੇ ਵਿਚਕਾਰ ਜਿਹੜਾ ਰੌਲਾ ਗੋਲਾ ਆ ਇਸ ਵੇਲੇ, ਉਹ ਵੀ ਜਿਹੜਾ ਬਰਾਬਰ ਚੱਲ ਰਿਹਾ। ਦੇਖੋ ਹੁਣ ਜਦੋਂ ਜੱਜ ਨੇ ਕਿਹਾ ਤੇ ਉਦੋਂ ਤੱਕ ਮੰਗਲਵਾਰ ਤੱਕ ਕੀ ਇਹ ਸਬਮਿਟ ਕਰਾਉਂਦੇ ਆ ਤੇ ਕੀ ਗੱਲ ਸਾਹਮਣੇ ਆਉਂਦੀ ਆ। ਅਗਲੀ ਗੱਲਬਾਤ, ਕੈਲੀਫੋਰਨੀਆ ਦੇ ਵਿੱਚ ਜਿਹੜਾ ਇਹ ਸਕੂਲਾਂ ਦੇ ਵਿੱਚ ਫਾਸਟ ਫੂਡ ਆ, ਜਿਹੜਾ ਅਲਟਰਾ ਪ੍ਰੋਸੈਸਡ ਫੂਡ ਕਿਹਾ ਜਾਂਦਾ, ਵੀ ਉਹ ਸਕੂਲ ਲੰਚਸ ਦੇ ਵਿੱਚੋਂ ਉਹਨੂੰ ਬੈਨ ਕਰ ਦਿਓ। ਅਲਟਰਾ ਪ੍ਰੋਸੈਸਡ ਫੂਡ ਦੀ ਜਿਹੜੀ ਇਹਦੀ ਹੁਣ ਅਲਟਰਾ ਪ੍ਰੋਸੈਸਡ ਫੂਡ ਦੀ ਪਹਿਲਾਂ ਤਾਂ ਪਰਿਭਾਸ਼ਾ ਹੀ ਨਹੀਂ ਬਹੁਤੀ ਚੰਗੀ ਤਰ੍ਹਾਂ ਆਪਾਂ ਸਮਝਦੇ ਵੀ ਕੋਈ ਵੀ ਜਿਹੜਾ ਆਹ ਫਰਾਈਜ਼ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਜਿਹੜੀਆਂ ਬਹੁਤ ਹਾਈ ਟੈਂਪਰੇਚਰ ਤੇ ਤੇਲ ਦੇ ਵਿੱਚੋਂ ਜ਼ਿਆਦਾ ਲੂਣ ਜਾਂ ਇਹ ਸਾਰਾ ਕੁਝ ਹੁੰਦਾ, ਇਹਨੂੰ ਅਸੀਂ ਅਲਟਰਾ ਪ੍ਰੋਸੈਸਡ ਕਹਿ ਦਿੰਦੇ। ਪਰ ਕੈਲੀਫੋਰਨੀਆ ਦੁਨੀਆ ਦੇ ਵਿੱਚ ਪਹਿਲੀ ਸਟੇਟ ਹੋਊਗੀ, ਪਹਿਲੀ ਜੁਰਿਸਡਿਕਸ਼ਨ ਹੋਊਗੀ ਜਿਹੜੀ ਇਸ ਅਲਟਰਾ ਪ੍ਰੋਸੈਸਡ ਫੂਡ ਦੀ ਕਾਨੂੰਨਨ ਪਰਿਭਾਸ਼ਾ ਦਊਗੀ। ਵਿਗਿਆਨੀਆਂ ਦੀ ਜਾਂ ਡਾਕਟਰਾਂ ਦੀ ਆਪਣੀ ਹੈਗੀ ਆ, ਇਹ ਕਾਨੂੰਨਨ ਇਹਦੀ ਪਰਿਭਾਸ਼ਾ ਦੇਣਗੇ ਕਿ ਕਾਨੂੰਨਨ ਤੌਰ ਦੇ ਉੱਤੇ ਕਿਹੜਾ ਅਲਟਰਾ ਪ੍ਰੋਸੈਸਡ ਫੂਡ ਆ ਤੇ ਇਹਨੂੰ ਲੀਗਲੀ ਡਿਫਾਈਨ ਕੀਤਾ ਜਾਊਗਾ ਤੇ ਫਿਰ ਇਹਨੂੰ ਬੈਨ ਕੀਤਾ ਜਾਊਗਾ। ਜਿਹੜਾ ਅੱਜ ਮਤਲਬ ਬਹੁਤ ਸਾਰੇ ਲੋਕ ਇਹ ਮੰਨਦੇ ਆ ਵਿਗਿਆਨੀ, ਜਿਹੜਾ ਸ਼ੂਗਰ, ਖੰਡ ਤੇ ਲੂਣ, ਇਹ ਸਭ ਤੋਂ ਵੱਡੀ ਸਮੱਸਿਆ ਬਣ ਰਹੀ ਆ। ਜਿਹੜੇ ਆਪਣੇ ਹੈਗੇ ਨੇ ਰਾਬਰਟ ਐਫ ਕੈਨੇਡੀ ਜੂਨੀਅਰ, ਉਹ ਖਾਸ ਤੌਰ ਦੇ ਉੱਤੇ ਇਹਦੇ ਵਿਰੋਧ ਵਿੱਚ ਨੇ ਅਮਰੀਕਾ ਦੇ ਵਿੱਚ, ਜਿਹੜੇ ਐਡਿਕਟਿਵਸ ਇਹਦੇ ਵਿੱਚ ਪਾਏ ਜਾਂਦੇ ਆ, ਇਹਦੇ ਵਿੱਚ ਜੋ ਕੁਝ ਪੈਂਦਾ ਆ, ਔਰ ਈਵਨ ਜਿਹੜੀਆਂ ਚੀਜ਼ਾਂ ਡਾਈ 3 ਆ ਇੱਕ ਜਾਂ ਬ੍ਰੋਮੀਨੇਟਡ ਵੈਜੀਟੇਬਲ ਆਇਲ ਆ ਇਹਦੇ ਵਿੱਚ, ਇਹ ਸਾਰੇ ਜਿਹੜੇ ਚੀਜ਼ਾਂ ਨੇ, ਇਹ ਮੰਨ ਲਓ ਯੂਰਪ ਦੇ ਵਿੱਚ ਜਾਂ ਦੂਜੀਆਂ ਥਾਵਾਂ ਤੇ ਬੈਨ ਆ। ਜਿਹੜੀ ਡਾਈ 3 ਆ ਉਹ ਤੁਸੀਂ ਪਾ ਨਹੀਂ ਸਕਦੇ ਉਹਦੇ ਵਿੱਚ, ਕਾਨੂੰਨਨ ਤੌਰ ਤੇ ਅਪਰਾਧ ਆ, ਇੱਥੇ ਪਾ ਸਕਦੇ ਹੋ ਤੁਸੀਂ। ਵੀ ਉੱਥੇ ਦੇ ਵਿਗਿਆਨੀਆਂ ਨੇ ਜੇ ਖੋਜ ਕਰਕੇ ਪਤਾ ਕਰ ਲਿਆ ਤੇ ਇੱਥੇ ਵਾਲਿਆਂ ਨੂੰ ਦੱਸ ਦੇਣ। ਪਰ ਇਹਨੂੰ ਹੁਣ ਜਿਹੜਾ ਸਿੰਥੈਟਿਕ ਡਾਈਜ਼ ਆ ਇਹ ਜਿਹੜੀਆਂ ਪੈ ਰਹੀਆਂ, ਔਰ ਇਹਦੇ ਨਾਲ ਡਾਇਬਟੀਜ਼ ਹੋ ਰਹੀ ਆ, ਕੈਂਸਰ ਹੋ ਰਿਹਾ, ਔਰ ਇੰਨਾ ਜ਼ਿਆਦਾ ਉਹਦੇ ਚ ਹਾਈ ਕੰਸੰਟ੍ਰੇਸ਼ਨ ਉਹਦੀ ਜਿਹੜੀ ਇੰਨੀ ਜ਼ਿਆਦਾ ਆ ਉਹਦੇ ਵਿੱਚ ਕਿ ਜਿਹੜੀ ਤੁਸੀਂ ਉੱਦਾਂ ਖਾ ਹੀ ਨਹੀਂ ਸਕਦੇ। ਜੇ ਉਹ ਅਲਟਰਾ ਪ੍ਰੋਸੈਸਡ ਫੂਡ ਨਾ ਹੋਵੇ ਤਾਂ ਉਹ ਜਿਹੜਾ ਇਹ ਨਿਆਣੇ ਜੋ ਕੁਝ ਖਾ ਪੀ ਰਹੇ, ਬਹੁਤ ਵੱਡੀ ਚਿੰਤਾ ਹੈ ਇਸ ਵੇਲੇ ਇੱਥੇ ਅਮਰੀਕਾ ਕੈਨੇਡਾ ਦੇ ਵਿੱਚ। ਜਿਹੜਾ ਮਤਲਬ ਲੂਣ ਤੁਸੀਂ ਸਬਜ਼ੀ 'ਚ ਜ਼ਿਆਦਾ ਲੂਣ ਨਹੀਂ ਖਾਣਾ ਚਾਹੀਦਾ ਨਿਆਣਿਆਂ ਨੂੰ ਜਾਂ ਕਿਸੇ ਨੂੰ ਵੀ, ਪਰ ਉਹਦੇ 'ਚ ਕਿੰਨਾ ਕੁ ਪਾ ਸਕਦੇ ਹੋ ਤੁਸੀਂ? ਇੱਕ ਚਮਚਾ ਪਾ ਲਓਗੇ ਜਾਂ ਘੱਟੋ ਘੱਟ ਜਿਹੜੀ ਤੁਹਾਡੀ ਕੌਲੀ ਦੇ ਵਿੱਚ ਖਾ ਰਹੇ ਹੋ ਉਹਦੇ 'ਚ ਇੱਕ ਚਮਚਾ ਪਾ ਲਓਗੇ ਤਾਂ ਇੰਨਾ ਲੂਣ ਹੋ ਜਾਊਗਾ ਜਿਹੜਾ ਖਾਧਾ ਨਹੀਂ ਜਾਊਗਾ। ਵੱਧ ਤੋਂ ਵੱਧ ਦੋ ਪਾ ਲੂਗਾ ਕੋਈ। ਇਹਦੇ ਵਿੱਚ ਤੇ ਪਤਾ ਨਹੀਂ ਕਿੰਨੇ ਚਮਚੇ ਪਾਏ ਹੁੰਦੇ ਜਿਹੜੇ ਖਾਧੇ ਜਾਂਦੇ ਆ, ਤੁਹਾਨੂੰ ਪਤਾ ਵੀ ਲੱਗਦਾ ਤੁਸੀਂ ਲੂਣ ਖਾ ਰਹੇ ਹੋ। ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਜਿਹੜੀਆਂ ਪੀਣ ਵਾਲੀਆਂ ਡਰਿੰਕਸ ਨੇ, ਸਲਰਪੀਆਂ ਜਿਹੜੀਆਂ ਇਹ 7-Eleven ਜਾਂ ਦੂਜੀਆਂ ਥਾਵਾਂ ਤੋਂ ਨਿਆਣੇ ਪੀਂਦੇ ਆ, ਉਹਨਾਂ ਦੇ ਵਿੱਚ ਤੁਸੀਂ ਆਮ ਪਾਣੀ ਦੇ ਜਾਂ ਕਿਸੇ ਚਾਹ ਦੇ ਵਿੱਚ ਚਮਚਾ ਖੰਡ ਦਾ ਪਾ ਲਓਗੇ, ਵੱਧ ਤੋਂ ਵੱਧ ਦੋ ਪਾ ਲਓਗੇ ਤੇ ਉਹ ਇੰਨੀ ਸ਼ੂਗਰ ਹੋ ਜੂਗੀ ਜਿਹੜੀ ਪੀਤੀ ਨਹੀਂ ਜਾਂਦੀ। 15-15 ਚਮਚੇ, 18-18 ਚਮਚੇ ਉਹਦੇ ਚ ਖੰਡ ਦੇ ਆ ਜਿਹੜੇ ਇਹ ਨਿਆਣੇ ਪੀ ਰਹੇ ਆ। ਹੁਣ ਇਹਦੀ ਇੱਕ ਡੈਫੀਨੇਸ਼ਨ ਦੇ ਕੇ ਕੈਲੀਫੋਰਨੀਆ ਦੇ ਵਿੱਚ ਕਿ ਆਹ ਅਲਟਰਾ ਪ੍ਰੋਸੈਸਡ ਫੂਡ ਆ, ਜਿਹੜਾ ਕਿ ਖੈਰ ਪ੍ਰੋਸੈਸਡ ਬੋਇਲਿੰਗ ਜਾਂ ਉਹਦੇ ਵਿੱਚੋਂ ਨਿਕਲ ਕੇ ਆਉਂਦਾ ਆ, ਉਹਦੇ ਉੱਤੇ ਐਸ ਕਰਕੇ ਪਾਬੰਦੀ ਲਾ ਦਿੱਤੀ ਗਈ ਆ। ਇਹ ਇਦਾਂ ਦੇ ਨਾ ਲਗਭਗ ਜਿਹੜੇ ਪਹਿਲਾਂ ਬਿੱਲ ਆ ਲੈ ਕੇ ਆਂਦੇ ਉੱਥੇ ਨਿਊਯਾਰਕ ਦੇ ਵਿੱਚ ਤੇ ਵੈਸਟ ਵਰਜੀਨੀਆ ਦੇ ਵਿੱਚ ਉਹਨਾਂ ਨੇ ਇੰਟਰੋਡਿਊਸ ਕੀਤੇ ਲਗਭਗ ਇਦਾਂ ਦੇ ਬਿੱਲ। ਈਵਨ FDA ਜਿਹੜੀ ਆ ਉਹ ਕੁਝ ਫੂਡ ਐਡਿਕਟਿਵਸ ਨੂੰ ਬੈਨ ਕਰ ਚੁੱਕੀ ਆ ਪਿਛਲੇ ਸਾਲ 2024 ਦੇ ਵਿੱਚ ਵੀ ਤੇ ਐਤਕੀ ਵੀ। ਜਿਹੜੇ ਗਵਰਨਰ ਨਿਊਸਮ ਨੇ ਇੱਥੇ ਆਪਣੇ ਕੈਲੀਫੋਰਨੀਆ ਦੇ ਵਿੱਚ, ਉਹ ਇਸ ਹੱਕ 'ਚ ਆ, ਕਹਿੰਦੇ ਇਦਾਂ ਹੋਣਾ ਚਾਹੀਦਾ। ਹੁਣ ਜਿਹੜਾ ਪੋਲੀਟੀਕਲ ਸਪੋਰਟ ਆ ਉਹਨਾਂ ਨੂੰ ਪੂਰੀ ਰਿਪਬਲਿਕਨ ਕੈਲੀਫੋਰਨੀਆ ਦੇ ਵਿੱਚ ਜਿਹੜੇ ਇਹਨਾਂ ਦੇ ਐਫਰਟ ਨੇ ਉਹਦੇ ਉੱਤੇ ਕਰ ਰਹੇ ਆ। ਮਤਲਬ ਬਹੁਤ ਇੱਕ ਰੇਅਰ ਬਾਈਪਾਰਟੀਸ਼ਨ ਇਸ਼ੂ ਆ, ਦੋਵੇਂ ਪਾਰਟੀਆਂ ਇਸ ਗੱਲ ਦੀ ਸਪੋਰਟ ਕਰ ਰਹੀਆਂ। ਜਿਹੜੀ ਯੂਨੀਵਰਸਿਟੀ ਆਫ ਕੈਲੀਫੋਰਨੀਆ ਆ, ਉਹਨਾਂ ਦੇ ਜਿਹੜੇ ਵਿਗਿਆਨੀ ਨੇ ਉਹ ਆਇਡੈਂਟੀਫਾਈ ਕਰ ਰਹੇ ਆ ਕਿ ਸਭ ਤੋਂ ਜਿਹੜੇ most harmful ultra processed food ਕਿਹੜੇ ਨੇ, ਸਪੈਸ਼ਲੀ ਜਿਨ੍ਹਾਂ ਦਾ ਸਬੰਧ ਕੈਂਸਰ ਜਾਂ ਡਾਇਬਟੀਜ਼ ਦੇ ਨਾਲ ਆ। ਸੋ ਇਹਨੂੰ ਰੋਕਣ ਦੇ ਲਈ ਕਿਹਾ ਜਾ ਰਿਹਾ ਕਿ ਜਿਹੜੇ ਕੈਮੀਕਲਸ ਨੇ, ਇਹ ਬਿੱਲ ਦੇ ਵਿੱਚ ਜਿਹੜਾ ਨਵਾਂ ਕਾਨੂੰਨ ਬਣੂਗਾ, ਇਹ ਵੀ ਦੱਸਿਆ ਗਿਆ ਕਿ ਹੌਲੀ-ਹੌਲੀ ਜਿਹੜੇ ਇਹ ਚੀਜ਼ਾਂ ਨੇ ਇਹਨਾਂ ਨੂੰ ਫੇਜ਼ ਆਊਟ ਕੀਤਾ ਜਾਊਗਾ ਹਾਰਮਫੁਲ ਫੂਡ ਨੂੰ ਕੈਲੀਫੋਰਨੀਆ ਦੇ ਵਿੱਚੋਂ, ਤੇ 2032 ਤੱਕ ਉਹਨਾਂ ਨੇ ਨਿਸ਼ਾਨਾ ਰੱਖਿਆ ਆ, ਇੱਕ ਸਾਲ 'ਚ ਇੱਕ, ਦੂਜੇ ਸਾਲ 'ਚ ਦੂਜਾ, ਤੇ ਹੌਲੀ-ਹੌਲੀ ਕਰਕੇ ਉਹ ਜਿਹੜੇ ਹਾਰਮਫੁਲ ਚੀਜ਼ਾਂ ਨੇ ਇਹਦੇ ਵਿੱਚੋਂ ਬਾਹਰ ਕੱਢ ਦੇਣਗੇ। ਸੋ ਇੱਕ ਬੜਾ ਵੱਡਾ ਫੈਸਲਾ ਆ ਜਿਹਦੇ ਚੰਗੇ ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਮਿਲਣਗੇ। ਅਗਲੀ ਗੱਲਬਾਤ ਦੋਸਤੋ ਐਲਨ ਮਸਕ ਬਾਰੇ ਤੇ ਪੈਂਟਾਗਨ ਦੇ ਵਿੱਚ ਉਹਨਾਂ ਦੀ ਅੱਜ ਜਿਹੜੀ ਮੀਟਿੰਗ ਆ ਉਹਦੇ ਬਾਰੇ। ਉਹਨਾਂ ਦੀ ਮੀਟਿੰਗ ਹੋ ਰਹੀ ਆ, ਉਹਨਾਂ ਨੂੰ ਕਹਿੰਦੇ ਬਰੀਫ ਕਰਨਾ, ਉਹਨਾਂ ਨੂੰ ਦੱਸਣਾ ਆ ਡਿਫੈਂਸ ਸੈਕਟਰੀ ਪੀਟ ਹੈਗਸਥ ਨੇ। ਹੁਣ ਪੀਟ ਹੈਗਸਥ ਕੀ ਦੱਸਦੇ ਆ, ਇਹ ਤੋਂ ਪਹਿਲਾਂ ਜਿਹੜਾ ਕੰਸਰਨ ਜਾਂ ਮੀਡੀਆ ਦੇ ਵਿੱਚ ਜਿਹੜਾ ਰੌਲਾ ਰੱਪਾ ਇਹ ਆ ਵੀ ਕਨਫਲਿਕਟ ਆਫ ਇੰਟਰਸਟ ਆ, ਜਿਹੜਾ ਉਹਨਾਂ ਦਾ ਹਿੱਤਾਂ ਦਾ ਭੇੜ ਆ। ਹਿੱਤਾਂ ਦਾ ਭੇੜ ਦਾ ਮਤਲਬ ਕੀ ਆ ਕਿ ਉਹੀ ਬੰਦਾ ਵਪਾਰ ਕਰ ਰਿਹਾ ਚੀਨ ਦੇ ਨਾਲ, ਟੈਸਲਾ ਚੀਨ ਦੇ ਵਿੱਚ ਵਿਕ ਰਹੀ ਆ, ਬਣ ਰਹੀ ਆ, ਇਹਨਾਂ ਦੀ ਵੱਡੀ ਕੰਪਨੀ ਆ, ਉੱਥੇ ਚੰਗਾ ਵਪਾਰ ਇਹਨਾਂ ਦਾ ਚੱਲਦਾ। ਉਹੀ ਵਿਅਕਤੀ ਜਾਣੀ ਕਿ ਐਲਨ ਮਸਕ ਸਰਕਾਰ ਦੇ ਵਿੱਚ ਇਹੋ ਜਿਹੇ ਅਹੁਦੇ ਤੇ ਆ ਵੀ ਜਿੱਥੇ ਉਹਦਾ ਜੋ ਕਿਹਾ ਮੰਨਿਆ ਜਾ ਰਿਹਾ। ਡੋਜ ਦੇ ਚਾਹੇ ਉਹ ਇੰਚਾਰਜ ਨੇ ਜਾਂ ਵੀ ਰਾਸ਼ਟਰਪਤੀ ਟਰੰਪ ਦੇ ਨਾਲ ਉਹਨਾਂ ਦੀਆਂ ਪਾਲਿਸੀ ਸਿੱਧੀ, ਵੀ ਹੁਣ ਕੀ ਉਹ ਆਪਣੇ ਮੰਨ ਲਓ ਕਿਸੇ ਗੱਲ ਦੇ ਉੱਤੇ ਚੀਨ ਦੇ ਪ੍ਰੋਡਕਟ ਤੇ ਜਾਂ ਚੀਨ ਵਪਾਰ ਦੇ ਉੱਤੇ ਪਾਬੰਦੀ ਲਾਉਣੀ ਹੋਊਗੀ, ਕੀ ਉਹ ਲਾਉਣਗੇ? ਇੱਕ ਪਾਸੇ ਦੇਸ਼ ਦੇ ਹਿੱਤ ਆ, ਇੱਕ ਪਾਸੇ ਉਹਨਾਂ ਦੇ ਆਪਣੇ ਹਿੱਤ ਆ, ਦੋਹਾਂ ਦਾ ਟਕਰਾਅ ਆ। ਹੈ ਨਹੀਂ ਆ, ਹੋ ਸਕਦਾ ਜਿਹੜੀ ਗੱਲ ਦਾ ਰੌਲਾ ਪੈ ਰਿਹਾ ਕਿ ਕਨਫਲਿਕਟ ਆਫ ਇੰਟਰਸਟ ਹੋ ਸਕਦਾ ਹੈ ਉਹਨਾਂ ਦਾ ਚਾਈਨਾ ਦੇ ਨਾਲ ਜਿਹੜਾ। ਹਾਲਾਂਕਿ ਇਹ ਗੱਲਬਾਤ ਦੇ ਵਿੱਚ ਹੁਣ ਰੌਲਾ ਇਹ ਉਹਦਾ ਮਤਲਬ ਇਹ ਆ ਕਿ ਨਾ ਤਾਂ ਇਹਨਾਂ ਨੂੰ ਇੰਨੀ ਪਾਵਰ ਦੇਣੀ ਚਾਹੀਦੀ ਆ, ਤੇ ਦੂਜੀ ਗੱਲ ਨਾ ਹੀ ਇਹਨਾਂ ਦੇ ਕੋਲ ਜਿਹੜਾ ਹੈਗਾ ਆ ਇਹ ਜਿਹੜੀ ਬਹੁਤ ਸੈਂਸਿਟਿਵ ਜਾਂ ਸੀਕ੍ਰੇਟ ਇਨਫੋਰਮੇਸ਼ਨ ਆ ਉਹ ਵੀ ਨਹੀਂ ਦੇਣੀ ਚਾਹੀਦੀ ਇਹਨਾਂ ਨੂੰ, ਜਿਹੜੀ ਸਿਕਿਉਰਿਟੀ ਦੇ ਉੱਤੇ ਖਤਰਾ ਹੋ ਸਕਦਾ। ਵੀ ਹੁਣ ਇਹਨਾਂ ਨੇ ਕਿਹਾ ਤੇ ਹੈ ਵੀ ਚਾਈਨਾ ਦੀ ਗੱਲਬਾਤ ਇਹਦੇ 'ਚ ਨਹੀਂ ਹੋਣੀ ਜਿਹੜੀ ਅੱਜ ਦੀ ਮੀਟਿੰਗ ਆ, ਕਿ ਐਵੇਂ ਰੌਲਾ ਰੱਪਾ ਪੈ ਰਿਹਾ ਚਾਈਨਾ ਦਾ, ਤਾਂ ਕਹਿੰਦੇ ਅਸੀਂ ਡਿਸਕਸ ਵੀ ਨਹੀਂ ਕਰਨਾ, ਪਰ ਦੱਸਦੇ ਆ ਕਿ ਉਹਦੇ ਬਾਰੇ ਇਹਨਾਂ ਨੂੰ ਅੱਜ ਬਰੀਫ ਕੀਤਾ ਜਾਣਾ। ਜਿਹੜੀ ਸਰਕਾਰ ਦੇ ਵਿੱਚ ਹੁਣ ਇਹ ਕੱਟ ਲਾ ਰਿਹਾ ਐਲਨ ਮਸਕ ਦਾ ਸਿੱਧਾ ਮਤਲਬ ਆ ਇਸ ਵੇਲੇ, ਜਿਸ ਕਰਕੇ ਇਹਨਾਂ ਦੀ ਆਲੋਚਨਾ ਹੋ ਰਹੀ ਆ ਕਿ ਗਵਰਨਮੈਂਟ ਜਿਹੜੀ ਬਿਊਰੋਕ੍ਰੇਸੀ ਆ ਉਹਦੇ 'ਚ ਕੱਟ ਲਾਉਣੇ ਆ ਤੇ ਡਿਫੈਂਸ ਦੇ ਵਿੱਚ ਵੀ ਕੱਟ ਲੱਗ ਰਹੇ ਆ। ਜਿਹੜੀ ਇਹ ਇੱਕ ਜਿਹੜੇ ਨਵੇਂ ਪ੍ਰੋਜੈਕਟਸ ਨੇ ਜਿਹੜੇ ਇਸ ਡਿਫੈਂਸ ਦੇ ਨਾਲ ਜਾਂ ਸਰਕਾਰ ਦੇ ਰਿਫਾਰਮਸ ਦੇ ਨਾਲ ਜੁੜੇ ਆ, ਇਹਨਾਂ ਨੂੰ ਵੀ ਡਿਸਕਸ ਕੀਤਾ ਜਾਣਾ। ਜਿਹੜੀ ਇਸ ਸੀਕ੍ਰੇਟਸ ਤੱਕ ਇਹਨਾਂ ਦੀ ਕਿਉਂਕਿ ਰੋਲ ਆ ਇਹਨਾਂ ਦਾ ਸਪੇਸ ਐਕਸ ਦਾ, ਸਪੇਸ ਐਕਸ US military ਦੇ ਨਾਲ ਰਲ ਕੇ ਕੰਮ ਕਰਦੀ ਆ। ਸਪੇਸ ਐਕਸ ਵੀ ਐਲਨ ਮਸਕ ਦੀ ਕੰਪਨੀ ਹੈ। ਉਹਨਾਂ ਕੋਲੇ ਪਹਿਲਾਂ ਹੀ ਕਹਿੰਦੇ ਬਹੁਤ ਕੁਝ ਨੈਸ਼ਨਲ ਸਿਕਿਉਰਿਟੀ ਦੀ ਇਨਫੋਰਮੇਸ਼ਨ ਉਹਨਾਂ ਕੋਲੇ ਆਲਰੇਡੀ ਬਹੁਤ ਜ਼ਿਆਦਾ ਆ। ਸੋ ਇਹ ਜਿਹੜਾ ਕਨਫਲਿਕਟ ਹੋ ਰਿਹਾ ਇਹਨਾਂ ਦਾ ਚੀਨ ਦੇ ਵਿੱਚ ਬਿਜ਼ਨਸ ਦੇ ਨਾਲ, ਅਫੀਸ਼ੀਅਲਸ ਰਾਸ਼ਟਰਪਤੀ ਟਰੰਪ ਤੇ ਜਿਹੜੇ ਆਪਣੇ ਹੈਗੇ ਆ ਪੀਟ ਹੈਗਸੈਥ ਤੋਂ ਦੋਵੇਂ ਕਹਿ ਰਹੇ ਆ ਕਿ ਮੀਡੀਆ ਰਿਪੋਰਟਸ ਗਲਤ ਨੇ, ਇਦਾਂ ਦੀ ਕੋਈ ਮਸਲਾ ਉੱਥੇ ਡਿਸਕਸ ਨਹੀਂ ਕਰ ਰਹੇ ਅਸੀਂ। ਪਰ ਜਿਹੜੇ ਡੈਮੋਕਰੈਟਸ ਨੇ ਉਹ ਇਸ ਗੱਲ ਤੇ ਚਿੰਤਾ ਪੈਦਾ ਕਰ ਰਹੇ ਆ। ਕੁਝ ਜਿਹੜੇ ਡੈਮੋਕ੍ਰੈਟਸ ਨੇ ਜਿਵੇਂ ਮੀਕਸ ਆ, ਉਹ ਵਾਰਨ ਕਰ ਰਿਹਾ ਕਿ ਮਸਕ ਨੂੰ ਮਿਲਟਰੀ ਦੇ ਅੰਦਰ ਦੀ ਇਨਫੋਰਮੇਸ਼ਨ ਦੇਣੀ ਜਿਹੜੀ ਆ ਚਾਈਨਾ ਦੇ ਬਾਰੇ ਖਤਰਨਾਕ ਹੋ ਸਕਦੀ ਆ। ਜਿਹੜੇ ਬਿਜ਼ਨਸਮੈਨ ਆ, ਬਿਜ਼ਨਸਮੈਨ ਹੁੰਦੇ, ਉਹਨਾਂ ਨੇ ਆਪਣਾ ਫਾਇਦਾ ਦੇਖਣਾ ਤੇ ਉਹ ਦੇਸ਼ ਦਾ ਨੁਕਸਾਨ ਕਰ ਸਕਦਾ। ਜਿਹੜੇ ਲਗਭਗ 60,000 ਜਿਹੜੇ ਸਿਵਿਲੀਅਨ ਯਾਨੀ ਕਿ ਨਾਨ ਮਿਲਟਰੀ ਡਿਫੈਂਸ ਜੌਬਸ ਆ, ਕੱਟੀਆਂ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। 21,000 ਲੋਕ ਜਿਹੜੇ ਆ, ਉਹਨਾਂ ਨੂੰ ਆਹ ਅਪਰੂਵ ਕੀਤਾ ਗਿਆ ਡਿਲੇਡ ਰੈਜ਼ਿਗਨੇਸ਼ਨ ਦੇ ਲਈ। ਕੁਝ ਏਰੀਆ ਜਿਹੜੇ ਬਚਾਏ ਗਏ ਆ, ਭਾਵੇਂ ਕਿ ਕਈ ਕੱਟ ਹੈ, ਬਾਵਜੂਦ ਜਿਹੜੇ ਡਿਫੈਂਸ ਜਾਂ ਇੰਡੋ ਪੈਸੀਫਿਕ ਕਮਾਂਡ ਆ, ਜਿਹੜਾ ਚਾਈਨਾ ਦੇ ਉੱਤੇ ਫੋਕਸ ਕਰ ਰਿਹਾ, ਉਹਦੇ ਉੱਤੇ ਕੋਈ ਕੱਟ ਨਹੀਂ ਲੱਗ ਰਿਹਾ। ਅਗਲੀ ਗੱਲਬਾਤ ਦੋਸਤੋ ਲੋਨਲੀਨੈਸ ਬਾਰੇ। ਅਮਰੀਕਾ ਦੇ ਵਿੱਚ ਇੱਕ ਖੋਜ ਹੋਈ ਆ, ਉਹ ਖੋਜ ਦੇ ਵਿੱਚੋਂ ਇਹ ਪਤਾ ਲਾਇਆ ਜਾ ਰਿਹਾ ਵੀ ਅਸਲ ਦੇ ਵਿੱਚ ਇਕੱਲਤਾ ਕਿੱਥੇ ਜ਼ਿਆਦਾ ਆ। ਇਹ ਪਿਛਲੇ ਸਾਲ ਦਾ ਇੱਕ ਸਰਵੇ ਆ ਜਿਹਦੀਆਂ ਰਿਪੋਰਟਸ ਆਈਆਂ, ਉਹਦੇ ਵਿੱਚੋਂ ਇੱਕ ਤਾਂ ਇਹ ਨਾ ਮਾਨਸਿਕ ਸਿਹਤ ਜਿੰਨੀ ਬੰਦੇ ਦੀ ਸਰੀਰਕ ਸਿਹਤ ਜ਼ਰੂਰੀ ਆ, ਇਹ ਖਬਰ ਕਿਉਂ ਮਹੱਤਵਪੂਰਨ ਆ ਜਾਂ ਕਿਉਂ ਅੱਜ ਅਮਰੀਕਾ ਦੀਆਂ ਪ੍ਰਮੁੱਖ ਅਖਬਾਰਾਂ ਦੇ ਵਿੱਚ ਇਹਨੂੰ ਛਾਪਿਆ ਗਿਆ, ਉਹਦਾ ਕਾਰਨ ਇਹ ਆ ਕਿ ਜਿੱਦਾਂ ਸਾਡੇ ਲਈ ਜਿਹੜੀ ਸਾਡੀ ਜਿਹੜੀ ਸਰੀਰਕ ਸਿਹਤ ਜ਼ਰੂਰੀ ਆ, ਮਾਨਸਿਕ ਸਿਹਤ ਬਹੁਤ ਜ਼ਰੂਰੀ ਆ। ਮਾਨਸਿਕ ਸਿਹਤ ਜਿੱਥੇ ਲੋਨਲੀਨੈਸ ਆ, ਜਦੋਂ ਕੋਵਿਡ ਆਇਆ ਸੀ, ਕੋਵਿਡ ਤੋਂ ਬਾਅਦ ਸਾਰਾ ਕੁਝ ਹਿੱਲ ਗਿਆ ਤੇ ਜਿਹੜੀ ਇਹ ਪੈਂਡੈਮਿਕ ਤੋਂ ਬਾਅਦ ਇਹ ਗੱਲਬਾਤ ਹੋ ਰਹੀ ਆ, ਹੁਣ ਜਿਹੜੀ ਉਹਦੀ ਸਟੱਡੀ ਕੀਤੀ ਗਈ ਕਿ ਲੋਨਲੀਨੈਸ ਕਿੱਥੇ ਆ, ਜਿਹੜੇ 13% ਨੇ। ਔਰ ਇਹ ਚੰਗੀ ਗੱਲ ਜਿਹੜੀ ਹੈ ਸਾਰੇ ਕੁਝ ਦੇ ਵਿੱਚੋਂ ਨਿਕਲ ਕੇ ਇਹ ਆਈ ਆ ਕਿ ਅਮਰੀਕਾ ਦੇ ਵਿੱਚ ਬਹੁਤੇ ਲੋਕ ਹੁਣ ਆਪਣੇ ਆਪ ਨੂੰ ਇਕੱਲੇ ਨਹੀਂ ਮਹਿਸੂਸ ਕਰਦੇ ਜਾਂ ਇਕੱਲਤਾ ਉਹਨਾਂ ਨੂੰ ਨਹੀਂ ਕੁਝ ਕਹਿੰਦੀ। ਸੋ ਉਹ ਜਿਹੜੇ ਬਹੁਤ ਮਤਲਬ ਘੱਟ ਗਈ ਉਹਨਾਂ ਦੀ ਗਿਣਤੀ, ਜਿਹੜੇ ਜਦੋਂ ਉਹਨਾਂ ਨੇ ਸਾਰਿਆਂ ਨੂੰ ਪੁੱਛਿਆ, 60% ਤੋਂ ਜ਼ਿਆਦਾ ਨੇ ਕਿਹਾ ਵੀ ਸਾਨੂੰ ਕੋਈ ਮਸਲਾ ਨਹੀਂ, ਸਾਨੂੰ ਇਕੱਲਤਾ ਹੈ ਨਹੀਂ, ਜਿਹੜੀ ਕਿ ਪੈਂਡੈਮਿਕ ਦੇ ਵਿੱਚ ਬਹੁਤ ਵੱਡੀ ਸਮੱਸਿਆ ਬਣ ਗਈ ਸੀ। 13% ਜਿਹੜੇ ਨੇ ਉਹ ਮਹਿਸੂਸ ਕਰਦੇ ਆ ਆਪਣੇ ਆਪ ਨੂੰ, 5% ਜਿਹੜੇ ਕਹਿੰਦੇ ਆ ਵੀ ਅਸੀਂ ਸਦਾ ਹੀ ਇਕੱਲੇ ਰਹਿੰਦੇ ਆ, ਤੇ 8% ਜਿਹੜੇ ਆਮ ਤੌਰ ਤੇ ਨੇ। ਇਹਦਾ ਨਾ ਸੰਬੰਧ ਇਹ ਦੱਸਿਆ ਵੀ ਜਿੱਥੇ ਗਰੀਬੀ ਜ਼ਿਆਦਾ ਨਾ, ਜਿਹਨਾਂ ਸਟੇਟਾਂ ਦੇ ਵਿੱਚ ਆਰਥਿਕ ਹਾਲਤ ਜਾਂ ਪੈਸਾ ਧੇਲਾ ਘੱਟ ਬਣਦਾ, ਉੱਥੇ ਇਕੱਲਤਾ ਜ਼ਿਆਦਾ ਆ। ਮਿਸੀਸਿਪੀ, ਲੂਸੀਆਨਾ, ਜਾਰਜੀਆ, ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਇਕੱਲਤਾ ਆ। ਹੁਣ ਇਸ ਇਕੱਲਤਾ ਨੂੰ ਸਿੱਧਾ ਪਾਵਰਟੀ ਰੇਟ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਜਿਹੜੀਆਂ ਦੂਜੀਆਂ ਆਹ ਨਦਰਨ ਸਟੇਟ ਨੇ, ਜਿਵੇਂ ਮਿਨੀਸੋਟਾ ਆ, ਵਰਮੌਂਟ ਆ ਜਾਂ ਆਇਓਵਾ ਆ, ਇਹਨਾਂ ਦੇ ਵਿੱਚ ਜਿਹੜੇ ਹੈਗੇ ਆ ਘੱਟ ਨੇ ਲੋਕ ਜਾਂ ਕਹਿ ਦੋ ਹੈ ਹੀ ਨਹੀਂ। ਵਾਸ਼ਿੰਗਟਨ DC ਦੇ ਵਿੱਚ ਸਭ ਤੋਂ ਵੱਧ ਰੌਣਕ ਮੇਲਾ ਆ, ਇੱਥੇ ਇਕੱਲਤਾ ਸਭ ਤੋਂ ਘੱਟ ਹੇਠਲੇ ਪੱਧਰ ਦੇ ਉੱਤੇ ਆ। ਹੁਣ ਇਹਦੇ ਚੋਂ ਇੱਕ ਬਹੁਤ ਮਹੱਤਵਪੂਰਨ ਗੱਲ ਇਹ ਵੀ ਨਿਕਲ ਕੇ ਆਉਂਦੀ ਆ ਕਿ ਆਮ ਤੌਰ ਤੇ ਇਦਾਂ ਹੁੰਦਾ ਕਿ ਜਿਹੜੇ ਬਜ਼ੁਰਗ ਨੇ ਨਾ, ਉਹ ਇਕੱਲੇ ਰਹਿ ਜਾਂਦੇ ਆ, ਪਰ ਇਹ ਜਿਹੜੀ ਸਾਰੀ ਅਮਰੀਕਾ ਦੀ ਸਟੱਡੀ ਆ ਦੱਸਦੀ ਵੀ ਸਭ ਤੋਂ ਇਕੱਲੇ 18 ਤੋਂ 24 ਸਾਲਾਂ ਵਾਲੇ ਆ, ਉਹ ਜ਼ਿਆਦਾ ਲੋਨਲੀ ਨੇ। ਜੇ 65 ਸਾਲ ਤੋਂ ਉੱਪਰ ਵਾਲੇ ਨੇ, ਉਹ ਇਕੱਲੇ ਨਹੀਂ ਆ, ਉਹਨਾਂ ਕੋਲ ਫਿਰ ਵੀ ਬਹੁਤ ਕੁਝ ਹੈਗਾ ਆ।
ਜਿਹੜਾ ਮਤਲਬ ਇਕੱਲੇ ਰਹਿਣ ਦਾ ਮਤਲਬ ਇਕੱਲਤਾ ਨਹੀਂ ਆ, ਕਿਉਂਕਿ ਮਤਲਬ ਜਿਹੜੇ ਉਹ ਦੂਜਾ ਇਹ ਹੈਗਾ ਕਿ ਬੰਦਾ ਮਹਿਸੂਸ ਕਦੋਂ ਕਰਦਾ, ਮਤਲਬ ਜਿਹੜੇ ਜਦੋਂ ਹੁਣ ਕੋਈ ਵਿਅਕਤੀ ਇਕੱਲਾ ਰਹਿ ਰਿਹਾ ਪਰ ਮਹਿਸੂਸ ਨਹੀਂ ਕਰਦਾ ਇਕੱਲਤਾ, ਉਹਨੂੰ ਕੋਈ ਪ੍ਰੋਬਲਮ ਨਹੀਂ ਇੱਦਾਂ ਦੀ, ਉਹ ਇਕੱਲਤਾ 'ਚ ਨਹੀਂ ਗਿਣਿਆ ਜਾਊਗਾ। ਇਹ ਜਿਹੜੇ 18 ਤੋਂ 24 ਸਾਲ ਵਾਲੇ ਆ, ਇਹਨਾਂ ਦੇ ਵਿੱਚ ਇਹ ਸਮੱਸਿਆ ਜ਼ਿਆਦਾ ਆ। ਦੂਜਾ ਇਹਦਾ ਪੈਸਾ ਤੇ ਪੜ੍ਹਾਈ ਦੋਵਾਂ ਚੀਜ਼ਾਂ ਦੇ ਨਾਲ ਸਿੱਧਾ ਸੰਬੰਧ ਆ। ਜਿਹੜੇ ਲੋਕ ਜ਼ਿਆਦਾ ਕਮਾਉਂਦੇ ਆ ਜਾਂ ਪੈਸਾ ਧੇਲਾ ਉਹਨਾਂ ਕੋਲ ਜ਼ਿਆਦਾ ਜਾਂ ਜ਼ਿਆਦਾ ਪੜ੍ਹੇ ਲਿਖੇ ਆ, ਉਨੇ ਹੀ ਉਹਨਾਂ ਦੇ ਘੱਟ ਚਾਂਸ ਆ ਵੀ ਉਹ ਆਪਣੇ ਆਪ ਨੂੰ ਇਕੱਲੇ ਸਮਝਣ ਜਾਂ ਜਿਹੜੀ ਲੋਨਲੀਨੈਸ ਆ ਉਹ ਮਹਿਸੂਸ ਕਰਨ। ਜਿਹੜੇ ਬਿਨਾਂ ਨੌਕਰੀ ਤੋਂ ਨੇ, ਸਪੈਸ਼ਲੀ ਕੋਈ ਬਿਮਾਰ ਆ ਜਾਂ ਕੋਈ ਲੇ ਆਫ ਹੋ ਗਿਆ, ਉਹ ਜ਼ਿਆਦਾ ਇਸ ਪਾਸੇ ਨੂੰ ਮਹਿਸੂਸ ਕਰ ਰਹੇ ਆ। ਸੋ ਇਕੱਲੇ ਰਹਿਣ ਦਾ ਮਤਲਬ ਵੀ ਲੋਨਲੀ, ਜਿਹੜਾ ਸਿੰਗਲ ਹੋਣਾ ਵੀ ਤੁਹਾਡਾ ਜਿਹੜਾ ਦੇ ਵਿਆਹ ਨਹੀਂ ਕਰਾਇਆ ਜਾਂ ਮਤਲਬ ਕੋਈ ਡਿਵੋਰਸ ਨੇ, ਉਹਦਾ ਮਤਲਬ ਵੀ ਲੋਨਲੀਨੈਸ ਨਹੀਂ ਹੈ। ਸੋ ਜ਼ਿਆਦਾ ਜਿਹੜੇ ਵਿਆਹੇ ਲੋਕ ਨੇ ਉਹ ਜ਼ਿਆਦਾ ਇਕੱਲੇ ਮਹਿਸੂਸ ਕਰ ਰਹੇ ਆ। ਬੜੇ ਦਿਲਚਸਪ ਤੇ ਇਹਦੇ ਵਿੱਚ ਕਈ LGBTQ ਵਾਲੇ ਸਾਰੇ ਜਿਹੜੇ ਆ ਉਹ ਕਿਤੇ ਨਾ ਕਿਤੇ ਇਕੱਲੇ ਜ਼ਿਆਦਾ ਮਹਿਸੂਸ ਕਰ ਰਹੇ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।